ਜਦੋਂ ਪੁਲਿਸ ਨੇ 24 ਘੰਟੇ ਵਿੱਚ ਹਾਈ ਟੈਕ ਤਰੀਕੇ ਨਾਲ ਫੜ ਲਏ ਚੋਰ ਤਾਂ ਚੋਰੀ ਦਾ ਸ਼ਿਕਾਰ ਹੋਇਆ ਪਰਿਵਾਰ ਹੋਇਆ ਭਾਵੁਕ ਜਦੋਂ ਪੁਲਿਸ ਨੇ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਹਾਈ ਟੈਕ ਤਰੀਕੇ ਅਪਣਾ ਕੇ 24 ਘੰਟਿਆਂ ਦੇ ਅੰਦਰ ਹੀ ਟ੍ਰੇਸ ਕਰ ਲਿਆ ਹੈ ਤਾਂ ਚੋਰੀ ਦਾ ਸ਼ਿਕਾਰ ਹੋਇਆ ਪਰਿਵਾਰ ਭਾਵੁਕ ਹੋ ਗਿਆ ਤੇ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ ਹਾਲਾਂਕਿ ਚੋਰੀ ਦਾ ਸ਼ਿਕਾਰ ਹੋਏ ਪਰਿਵਾਰ ਦਾ ਮੁਖੀ ਵੀ ਕੁਝ ਦਿਨ ਪਹਿਲਾਂ ਹੀ ਪੰਜਾਬ ਪੁਲਿਸ ਵਿੱਚੋਂ ਏਐਸਆਈ ਦੇ ਅਹੁਦੇ ਤੋਂ ਰਿਟਾਇਰ ਹੋਇਆ ਹੈ ਮਾਮਲਾ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਦਿਨਾਨਗਰ ਦੀ ਬਰੀਆਰ ਚੌਕੀ ਦੇ ਤਹਿਤ ਆਉਂਦੇ ਪ ਤੇ ਦੋ ਚੋਰਾਂ ਨੂੰ ਚੋਰੀ ਕੀਤੇ ਸੋਨੇ ਦੇ ਗਹਿਣਿਆਂ ਅਤੇ ਹੋਰ ਸਮਾਨ ਸਮੇਤ ਗ੍ਰਿਫਤਾਰ ਕਰ ਲਿਆ ਜੋ ਕਿ ਇਹ ਚੋਰ ਵੇਚਣ ਦੀ ਫਰਾਕ ਦੇ ਵਿੱਚ ਸਨ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆ ਬਰਿਆਰ ਚੌਕੀ ਇੰਚਾਰਜ ਸਤਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਿੰਡ ਅਬੂਲ ਖੈਰ ਸੈਨਪੁਰ ਤੋਂ ਫੋਨ ਤੇ ਹਰਪਾਲ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਸੂਚਿਤ ਕੀਤਾ ਸੀ ਕਿ ਉਸਦੇ ਘਰ ਦੇ ਵਿੱਚ ਚੋਰੀ ਹੋ ਗਈ ਹੈ ਘਰੋਂ ਕਿਸੇ ਕੰਮ ਲਈ ਸਾਰਾ ਪਰਿਵਾਰ ਬਾਹਰ ਗਿਆ ਹੋਇਆ ਸੀ ਤਾਂ ਚੋਰਾਂ ਨੇ ਚੋਰੀ ਨੂੰ ਪਿੱਛੋਂ ਦਿਨ ਦੇ ਦੁਪਹਿਰੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਚੋਰ ਸਿਸ ਟੀਵੀ ਕੈਮਰੇ ਤੋੜ ਕੇ ਨਾਲ ਲੈ ਗਏ ਸਨ ਅਤੇ ਘਰ ਵਿੱਚ ਇੱਕ ਮਹਿੰਗੀ ਘੜੀ, ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਨਾਲ ਇੱਕ ਮਹਿੰਗਾ ਪਗਨਸਲ ਦਾ ਕੁੱਤਾ ਵੀ ਚੋਰੀ ਕਰ ਲਿਆ ਸੀ। ਇਹਨਾਂ ਚੋਰਾਂ ਨੂੰ ਤਕਨੀਕੀ ਸੈਲ ਦੀ ਮਦਦ ਨਾਲ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਦੋਸ਼ੀਆਂ ਦੀ ਪਛਾਣ ਸੰਨੀ ਪੁੱਤਰ सुरेंद्र ਅਤੇ ਸਾਵੀ ਪੁੱਤਰ ਨరేਂਦਰ ਦੇ ਤੌਰ ਤੇ ਹੋਈ ਹੈ। ਸੰਨੀ ਦਾ ਕੋਈ ਪੱਕਾ ਟਿਕਾਣਾ ਨਹੀਂ ਹੈ ਅਤੇ ਵਕਫਾਕ ਜਗ੍ਹਾ ਦੇ ਉੱਪਰ ਕਿਰਾਏ ਦੇ ਮਕਾਨ ਲਿੰਦਾ ਹੈ। ਇਹ 24 ਜੂਨ ਨੂੰ ਹੀ ਜੇਲ੍ਹ ਵਿੱਚੋਂ ਬਾਹਰ ਆਇਆ ਸੀ ਅਤੇ ਬਾਹਰ ਆਉਂਦਿਆਂ ਹੀ ਨਵੀਂ ਚੋਰੀ ਨੂੰ ਅੰਜਾਮ ਦੇ ਦਿੱਤਾ। ਇਸ ਦਾ ਸਾਥੀ ਸਾਵੀ ਵੀ ਜ਼ਮਾਨਤ 'ਤੇ ਚੱਲ ਰਿਹਾ ਹੈ। ਤੇ ਕਈ ਕਿਸਮ ਸ਼ਾਮਲ ਹੈ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਦੇ ਹੋਰ ਸਾਥੀਆਂ ਤੇ ਚੋਰੀਆਂ ਬਾਰੇ ਖੁਲਾਸੇ ਹੋ ਸਕਦੇ ਹਨ ਉਥੇ ਹੀ ਚੋਰੀ ਦੀ ਵਾਰਦਾਤ ਦਾ ਸ਼ਿਕਾਰ ਹੋਇਆ ਪਰਿਵਾਰ ਵਾਰਦਾਤ ਨੂੰ ਸੁਲਝਾਉਣ ਲਈ ਪੁਲਿਸ ਦਾ ਧੰਨਵਾਦ ਕਰਦਾ ਨਹੀਂ ਥੱਕ ਰਿਹਾ ਸਾਬਕਾ ਏਐਸਆਈ ਹਰਪਾਲ ਸਿੰਘ ਨੇ ਕਿਹਾ ਕਿ ਪੁਲਿਸ ਨੇ ਤੇਜ਼ੀ ਅਤੇ ਮੁਸਤੈਦੀ ਦਿਖਾ ਕੇ ਉਹਨਾਂ ਦਾ ਵੱਡਾ ਨੁਕਸਾਨ ਹੋਣ ਤੋਂ ਬਚਾ ਲਿਆ ਹੈ ਜੀਵੀਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲਾਪ੍ਰੀ ਸੰਖਿਸ਼ ਬੋਰ ਦੀ ਰਿਪੋਰਟ ਅਸੀਂ ਤੇ ਮਤਲਬ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਇਹ ਪੁਲਿਸ ਦੀ ਜਿਹੜੀ ਕਾਰਜਤਾ ਦੀ ਜਿਹੜੀ ਇਹਨਾਂ ਨੇ ਕੀਤੀ ਮਿਹਨਤ ਇਦਾਂ ਕੋਈ ਵੀ ਨਹੀਂ ਕਰ ਸਕਦਾ। 2 ਘੰਟਿਆਂ ਤੋਂ ਵੀ ਪਹਿਲਾਂ ਹਾਂ ਸਾਨੂੰ ਸਾਰਾ ਕੋਈ ਸਾਰਾ ਸਮਾਨ ਸਾਡਾ ਡੌਗੀ ਤੇ ਸਾਰਾ ਹੀ ਬਦਲਵ ਘਰ ਦਾ ਸਮਾਨ ਸਾਰਾ ਸਾਨੂੰ ਮਿਲ ਗਿਆ। ਅਸੀਂ ਤੇ ਬਹੁਤ ਧੰਨਵਾਦੀਆਂ ਪੰਜਾਬ ਪੁਲਿਸ ਦੇ ਤੇ ਚੌਕੀ ਇੰਚਾਰਜ ਤੇ ਐਸਐਸਓ ਸਾਹਿਬ ਦਿਨਾਨਗਰ ਅਸੀਂ ਸਾਰਿਆਂ ਤੇ ਬੜੇ ਧੰਨਵਾਦੀਆਂ। ਲੰਗਾ ਜੋ ਮੈਂ ਤਾਂ ਹੀ ਮੌਸਨ ਹੋਇਆ ਕਿ ਮੈਨੂੰ ਇਹਨਾਂ ਉਮੀਦ ਨਹੀਂ ਹੈਗਾ। ਮੈਂ ਇੱਕ ਐਸਏਆਈ ਰਿਟਾਇਰ ਹੋਇਆ। ਤੇ ਇੱਕ ਮਹਿਕਮੇ ਦੇ ਤੌਰ ਤੇ ਉਹਨਾਂ ਨੇ ਕੋਈ ਨਹੀਂ ਵੇਖਿਆ ਵੀ ਇਹ ਪੰਜਾਬ ਪੁਲਿਸ ਵਿੱਚ ਆਇਆ ਇਸ ਦਾ ਮਤਲਬ ਕਰੀ ਉਹਨਾਂ ਨੇ ਦਿਲੋਂ ਹੀ ਆਪਣਾ ਜਿੰਨਾ ਵੀ ਕੰਮ ਉਹਨਾਂ ਦੀ ਕੋਈ ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਕਿਹਾ ਤਾਂ ਪਹਿਲਾਂ ਉਹਨਾਂ ਨੇ ਥੱਲੀ ਦਿੱਤੀ ਵੀ ਕੋਈ ਗੱਲ ਨਹੀਂ ਥੋੜਾ ਟਾਈਮ ਦੋ ਪਰ ਇਹਨਾਂ ਨੇ 24 ਘੰਟੇ ਤੋਂ ਵੀ ਪਹਿਲਾਂ ਪਹਿਲਾਂ ਇਹਨਾਂ ਨੇ ਜਿਹੜਾ ਸਾਡਾ ਕੰਮ ਮਾਨ ਇੱਕ 골ਡੀ ਥੋੜਾ ਹਾਂ ਤੇ ਕੋਈ ਗਹਿਣੇ ਮਤਲਬ ਜਿਹੜੇ ਹੁੰਦੇ ਆ ਤੇ ਇੱਕ ਡੋਗੀਗਾ ਇੱਕ ਘੜੀ ਹੀ ਇੱਕ ਮੋਬਾਈਲ ਹੀਗਾ ਤੇ ਕੋਸੋ ਹੋਰ ਕਪੜਾ-ਕਪੜਾ ਪੈਸਾ-ਪੂਸਾ ਕੋਈ ਨਹੀਂ ਲੈ ਉਹਨਾਂ ਨੇ ਜੇ ਕੋਤੇ ਰਹੇ ਉਹਨਾਂ ਨੂੰ ਮਿਲ ਗਿਆ ਸਾਨੂੰ ਸਾਰਾ-ਸਾਰਾ ਪਰਿਵਾਰ ਸਾਰਾ ਪਿੰਡ ਸਾਰੇ ਲੱਗੇ-ਲੱਗੇ ਬੱਚੇ ਉਹਨੂੰ ਵੇਖਣ ਆਏ ਰਾਤ ਤੁਸੀਂ ਇਮੋਸ਼ਨਲ ਹੋ ਦੋ ਵਜੇ ਤੱਕ ਹਾਂ ਹਾਂ ਦੋ ਵਜੇ ਤੱਕ ਵੇਖਣ ਆਏ ਉਹਨੂੰ ਰਾਤ ਜਦੋਂ ਪਤਾ ਲੱਗਿਆ ਕਿ ਉਹ ਫੜੇ ਗਏ ਆ ਅਸੀਂ ਬੋਲੇ ਧੰਨਵਾਦ ਜੀ ਆ ਪੰਜਾਬ ਪੁਲਿਸ ਦੇ ਤੀਨਾਂ ਨਗਰ ਪੁਲਿਸ ਦੇ ਤੇ ਇਹਨਾਂ ਨਾਲ ਵੱਧ ਐਡੀ ਸਤਿ ਮਤਲਬ ਕੰਮ ਨਹੀਂ ਕਿਸੇ ਨੇ ਕੀਤਾ ਹਾਂ ਤਾਂ ਇਹ ਕਿੰਨੇ ਵੀ ਅੱਗੇ ਤੋਂ ਵੀ ਜਿਹੜੀ ਆ ਪੰਜਾਬ ਪੁਲਿਸ ਜਨਤਰੀ ਸੇਵਾ ਦੇ ਵਿੱਚ ਤੇ ਵੱਧ ਤੋਂ ਵੱਧ ਆਪਣੇ ਦਿਲ ਲਾ ਕੇ ਕੰਮ ਕਰ ਰਹੀ ਆ ਕੋਈ ਇਦਾਂ ਦੀ ਨਹੀਂ ਹੈਗਾ ਵੀ ਕਿਸੇ ਦੀ ਕੋਈ ਸਪਾਸ ਮੰਨ ਲੂ ਕਿਦਾਂ ਵੀ ਆ ਤੇ ਵਧੀਆ ਕੰਮ ਕੀਤਾ ਜੀ ਮਿਤੀ 28 6 24 ਨੂੰ ਆਪਾਂ ਨੂੰ ਪਿੰਡ ਸੈਨਕੁਰ ਤੋਂ ਹਰਪਾਲ ਸਿੰਘਾ ਉਹਨਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਤਕਰੀਬਨ ਦੁਪਹਿਰੇ 1 ਵਜੇ ਕੋਈ ਨਾਮ ਨੂੰ ਵਿਅਕਤੀ ਸੀ ਜਿਹੜੇ ਉਹਨਾਂ ਦੇ ਘਰ ਦਾਖਲ ਹੋ ਕੇ ਉਹਨਾਂ ਦੇ ਘਰ ਦੇ ਤਾਲੇ ਤੋੜ ਕੇ ਚੋਰੀ ਕਰਕੇ ਉਹਨਾਂ ਦਾ ਜਿਹੜਾ ਕੋ ਕੀਮਤੀ ਸਮਾਨ ਸੀ ਉਹ ਲੈ ਗਏ ਸੀ ਤੇ ਜੋ ਮਾਨਯੋਗ ਐਸਐਸਪੀ ਸਾਹਿਬ શ્રી ਦੈਮਾ ਖਰੀਸ਼ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਪੈਸ਼ਲ ਟੈਕਨੀਕਲ ਸੈੱਲ ਜਿਹੜੀ ਇਹ ਟੀਮ ਉਹਨਾਂ ਦੀ ਮਤ ਲਈ ਗਈ ਤੇ ਇਹਨਾਂ ਨੂੰ 24 ਘੰਟੇ ਦੇ ਅੰਦਰ ਅੰਦਰ ਜਿਹੜਾ ਆਊਟ ਰੇਸ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਘਰ ਦਾ ਸਾਰਾ ਸਮਾਨ ਸੀ ਸੋਨਾ ਹੋਰ ਸਾਰੇ ਸਮਾਨ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਵਿੱਚ ਜਿਹੜਾ ਇੱਕ ਸੰਨੀ ਸਨ ਅਫਸਰਿੰਦਰ ਹੈ ਜਿਹੜਾ ਜਿਸ ਤੇ ਥਾਣਾ ਦੀਨਾਨਗਰ ਵਿੱਚ ਪਹਿਲਾਂ ਵੀ ਮੁਕਤਮਾ ਦਰਜ ਹੈ ਇਹ ਇਹਨਾਂ ਦੇ ਸਰਪਾਲ ਸਿੰਘ ਦੇ ਗੁਆਂਢ ਕੀ ਕਰਾਇਦੇ ਰਹਿ ਰਿਹਾ ਸੀ ਤੇ ਇਹਦੇ ਵਿੱਚ ਇਹ ਗੱਲ ਦੱਸਣਯੋਗ ਹੈ ਕਿ ਇਹ 24 ਤਰੀਕ ਨੂੰ ਅੱਗੇ ਜਮਾਨਤ ਤੇ ਹੁਣ ਆਇਆ ਜੀ ਇਸ ਨੂੰ ਥਾਣਾ ਦੀਨਾਨਗਰ ਵੱਲੋਂ ਪਹਿਲਾਂ ਵੀ ਚੋਰੀ ਦੇ ਮੁਕਤਮਿਆਂ ਵਿੱਚ ਗ੍ਰਿਫਤਾਰ ਕਰਕੇ ਭੇਜਿਆ ਗਿਆ ਸੀ ਇਹ 24 ਤਰੀਕ ਨੂੰ ਜਮਾਨਤ ਤੇ ਬਾਹਰ ਆਇਆ ਤੇ 28 ਤਰੀਕ ਨੂੰ ਇਹਨੇ ਆਨਗਰੇਵਾਤ ਦਾ ਨਾਮ ਦੇ ਦਿੱਤਾ ਜੀ ਦੂਸਰਾ ਇਹਦੇ ਨਾਲ ਬਾਸਰਪੁਰਾ ਬਟਾਲੇ ਦਾ ਇੱਕ ਹੈਗਾ ਜੀ ਸਾਬੀ ਸਾਨੂੰ ਨਰਿੰਦਰ ਮਸੀਹ ਹਾਂ ਉਹ ਵੀ ਕ੍ਰਿਮੀਨਲ ਐਕਟੀਵਿਟੀ ਚ ਸ਼ਾਮਲ ਆ 4 ਸਾਲ ਜੇਲ੍ਹ ਕੱਟ ਗਿਆ ਤੇ ਉਹ ਵੀ ਜਮੰਤ ਦੇ ਬਾਹਰ ਆਇਆ ਸੀ ਤੇ ਉਹ ਇੱਕ ਉਹਦੇ ਨਾਲ ਉਹ ਸ਼ਾਮਲ ਸੀ ਤੇ ਉਹ ਜਿਹੜਾ ਕੁੱਤਾ ਸੀ ਉਹ ਪੱਗ ਨਸਲ ਦਾ ਸੀ ਉਹ ਕਾਫੀ ਕੀਮਤੀ ਕੁੱਤਾ ਸੀ ਉਹਨਾਂ ਦਾ ਤੇ ਉਹਨਾਂ ਨੂੰ ਉਹਨਾਂ ਨੇ ਬੇਟੇ ਆਪਣੇ ਬੱਚੇ ਵਾਂਗ ਰੱਖਿਆ ਸੀ ਤੇ ਮਦਈਆਂ ਦੇ ਕਾਨੂੰਨ ਅਨੁਸਾਰ ਵੀ ਉਹਨਾਂ ਨੂੰ ਜਿਹੜਾ ਹੈ ਕੁੱਤਾ ਵਾ ਤੇ ਉਹ ਉਹਨਾਂ ਦਾ ਬਰਾਮਦ ਕਰਕੇ ਤੇ ਵਾਰਸ ਦੇ ਹਵਾਲੇ ਕਰ ਦਿੱਤਾ ਗਿਆ ਇਹ ਜਿਹੜਾ ਸੰਨੀ ਆ ਤੇ ਇਹਦੇ ਨਾਲ ਜਿਹੜਾ ਸਾਬੀ ਆ ਇਹ ਪਹਿਲਾਂ ਵੀ ਬਰਿਆਰ ਇਹਨਾਂ ਨੇ ਏਰੀਆ 'ਚ ਦੋ ਮੋਟਰਸਾਈਕਲ ਚੋਰੀ ਕੀਤੀ ਸੀ ਉਹਨਾਂ ਦੋ ਮੋਟਰਸਾਈਕਲਾਂ ਦੇ ਵਿੱਚ ਹੀ ਇਹਨੂੰ ਗ੍ਰਿਫਤਾਰ ਕਰਕੇ ਕੇਂਦਰੀ ਜਲ ਗੁਰਦਾਸਪੁਰ ਭੇਜਿਆ ਗਿਆ ਸੀ ਜੋ ਕਿ ਮਿਤੀ 24 ਜ 24 ਤਰੀਕ ਨੂੰ ਕਰੀਬ ਚਾਤਨ ਪਹਿਲਾਂ ਹੀ ਜਮੰਦ ਦੇ ਬਾਹਰ ਆਇਆ ਤੇ 4 ਦਿਨ ਬਾਅਦ ਹੀ ਇਹਨੇ ਫੇਰ ਦੁਬਾਰਾ ਚੋਰੀ ਨੂੰ ਅੰਜਾਮ ਦਿੱਤਾ ਜੀ ਮਾਨਜੋਗ ਅਦਾਲਤ 'ਚ ਪੇਸ਼ ਕਰਕੇ ਦਾ ਰਿਮਾਂਡ ਲਵਾਂਗੇ ਤੇ ਇਹਨੇ ਹੋਰ ਵੀ ਜਿਹੜੀਆਂ ਚੋਰੀਆਂ ਨੇ ਕੀਤੀਆਂ ਨੇ ਤੇ ਉਹਦੇ ਬਾਰੇ ਰੈਟਰੈਸ ਕੀਤਾ ਜੀ ਕੋਈ ਪੁਲਿਸ ਵੱਲੋਂ ਕੋਈ ਕਮੀ ਨਹੀਂ ਹ ਹਰੇਕ ਪੁਲਿਸ ਅਫਸਰ ਆਪਣੀ ਮਤਲਬ ਕਿ ਮਿਹਨਤ ਕਰਦਾ ਆ ਉਹਨੂੰ ਫਲ ਮਿਲਦਾ ਕਿ ਨਹੀਂ ਮਿਲਦਾ ਜੀ ਇਹਦੇ ਵਿੱਚ ਸਾਨੂੰ ਫਲ ਮਿਲ ਗਿਆ ਅਸੀਂ 24 ਘੰਟੇ ਦੇ ਵਿੱਚ ਹੀ ਸਮਾਨ ਸਬੰਧੀ ਇਹਨੂੰ ਡ੍ਰੈਸ ਕਰ ਲਿਆ ਜੀ